ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਦੋਵਾਂ ਸਾਹਿਬਜ਼ਾਦਿਆਂ ਦੇ ਚਿਹਰਿਆਂ ਤੇ ਹੱਥ ਫੇਰਿਆ। ਅਠਾਰਾਂ ਤੇ ਚੌਦਾਂ ਸਾਲ ਦੇ ਦੋ ਬੱਚੇ ਇੱਕੋ ਢਾਲ ਦਾ ਸਰਾਣਾ ਬਣਾ ਕੇ ਧਰਤੀ ਤੇ ਲੇਟੇ ਆ। ਜਾਨ ਨਿਕਲਦੀ ਸਾਡੀ ਆਪਣੇ ਬੱਚਿਆਂ ਨੂੰ ਦੁੱਖ ਵੇਖ ਕੇ। ਮਹਾਰਾਜ ਨੇ ਉਹਨਾਂ ਚਿਹਰਿਆਂ ਤੇ ਹੱਥ ਫੇਰਿਆ। ਪਾਤਸ਼ਾਹ ਗੁਰਦੇਵ ਦੀ ਬਾਬਤ ਲਿਖਦਾ ਫਿਰ ਜੋਗੀ ਅੱਲਾ ਯਾਰ ਖਾਂ, ਉਹ ਕਹਿੰਦਾ ਡੇਢ ਘੜੀ ਰਾਤ ਗਈ ਸਰਕਾਰ ਦਰ ਆਏ। ਕਿੱਥੇ ਆਏ? ਸਾਹਿਬਜ਼ਾਦੇ ਜਹਾਂ ਦੋਨੋਂ ਹੀ ਸੋਤੇ ਹੁਏ ਪਾਏ, ਦੋਨੋਂ ਕੇ ਰੁਖੇ ਪਾਕ ਸੇ ਕੇਸ ਜੋ ਹਟਾਏ। ਦਸਤਾਰਾਂ ਢਿੱਲੀਆਂ ਹੋ ਗਈਆਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਦੇ ਚਿਹਰੇ ਤੇ ਕੇਸ ਆ ਗਏ ਇਦਾਂ ਬਾਹਰ ਨੂੰ। ਮਹਾਰਾਜ ਨੇ ਐਂ ਕਰਕੇ ਪਾਸੇ ਕਰ ਦਿੱਤੇ। ਦੋਨੋਂ ਕੇ ਰੁਖੇ ਪਾਕ ਸੇ ਕੇਸ ਜੋ ਹਟਾਏ, ਅਫਲਾਕ ਨੇ ਸ਼ਰਮਾ ਕੇ ਮੋਹੋਂ ਮਿਹਰ ਛਪਾਏ। ਅਫਲਾਕ ਕਹਿੰਦੇ ਆ ਆਕਾਸ਼ ਨੂੰ, ਮੋਹ ਮਿਹਰ ਕਹਿੰਦੇ ਚੰਦਰਮਾ ਤੇ ਸੂਰਜ ਨੂੰ। ਆਕਾਸ਼ ਆਪਣੇ ਚੰਦਰਮਾ ਤੇ ਸੂਰਜ ਨੂੰ ਆਵਾਜ਼ ਮਾਰ ਕੇ ਕਹਿੰਦਾ ਜਾਓ ਪਾਸੇ ਹੋ ਜਾਓ, ਚਮਕ ਤੇ ਤੁਹਾਡੀ ਵੀ ਬੜੀ ਆ, ਪਰ ਆਓ ਜਿਹੜੇ ਦੋ ਚਮਕੌਰ ਦੀ ਮਿੱਟੀ 'ਚ ਚਮਕਦੇ ਆ ਉਹਨਾਂ ਦੀ ਚਮਕ ਸਾਹਮਣੇ ਤੁਹਾਡੀ ਚਮਕ ਕੁਝ ਵੀ ਨਹੀਂ ਹੈਗੀ, ਕੁਝ ਨਹੀਂ ਹੈਗੀ। ਸੱਚੀ ਸਰਕਾਰ ਨੇ ਦੋਵਾਂ ਸਾਹਿਬਜ਼ਾਦਿਆਂ ਦਾ ਚਿਹਰਾ ਵਾਰੀ-ਵਾਰੀ ਚੁੰਮਿਆ, ਆਵਾਜ਼ ਮਾਰ ਕੇ ਆਖਿਆ ਮੇਰੇ ਬੱਚਿਓ, ਕੱਲ ਤੱਕ ਮੇਰੇ ਕੋਲ ਚਾਰ ਸੀ, ਅੱਜ ਦੋ ਬਚੇ ਹੋ, ਕੱਲ ਸ਼ਾਮਾਂ ਤੱਕ ਮੈਂ ਚਾਹੁੰਦਾ ਹਾਂ ਤੁਸੀਂ ਦੋਵੇਂ ਵੀ ਮੇਰੇ ਨਾਲ ਨਾ ਹੋਵੋ, ਮੇਰੇ ਕੋਲ ਨਾ ਹੋਵੋ, ਮੈਨੂੰ ਰੰਜ ਕੋਈ ਨਹੀਂ ਆ। ਇੰਨੀ ਕਹਿ ਕੇ ਸੱਚੀ ਸਰਕਾਰ ਉੱਠੇ ਤੇ ਚਮਕੌਰ ਦੀ ਗੜੀ ਦੇ ਵਿਹੜੇ 'ਚ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ ਤੇ ਆਪਣੇ ਦਿਲ ਦੇ ਨਾਲ ਦੋ ਗੱਲਾਂ।